ਹਾਂਜੀ, ਗੁਰਪਿਆਰੀ ਸਾਧ ਸੰਗਤ ਜੀ, ਦਾਸ ਗੁਰਪਾਲ ਸਿੰਘ ਹੰਸਰਾ ਅਮਰੀਕਾ ਤੋਂ ਨਿਮਰਤਾ ਸਹਿਤ ਬੇਨਤੀ ਕਰਦਾ ਜੀ, ਜੋ ਆਪਣਾ ਪ੍ਰੋਜੈਕਟ ਸੀਗਾ ਜੀ ਤੁਹਾਡੇ ਸਹਿਯੋਗ ਨਾਲ ਵੀ ਜੋ ਆਪਣਾ ਚੱਲ ਰਿਹਾ ਸੀਗਾ ਤੇ ਉਹ ਕਾਫੀ ਬੁਲੰਦੀਆਂ ਤੇ ਜਾ ਰਿਹਾ ਜੀ, ਲੋਕ ਬੜੇ ਪਸੰਦ ਕਰ ਰਹੇ ਆ। ਤੇ ਵੀ ਆਪਣਾ ਬਾਬਾ ਜੀ ਦੇ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਨਾਨਕਸਰ ਦੇ ਅੱਖੀਂ ਡਿੱਠੇ ਨਜ਼ਾਰੇ, ਅਲੌਕਿਕ ਨਜ਼ਾਰੇ, ਅਲੌਕਿਕ ਬਚਨ ਜੋ ਵੀ ਬਾਬਾ ਜੀ ਨੇ ਪ੍ਰਤੱਖ ਰੂਪ ਵਿੱਚ ਵਰਤਾਏ ਆ, ਵੀ ਜਿਸ ਤਰ੍ਹਾਂ ਵੀ ਗੁਰੂ ਸਾਹਿਬ ਬਚਨ, ਮੇਰੀ ਬਾਂਦੀ ਭਗਤ ਬਾਂਦੀ ਭਗਤਾਂ ਛੁੱਡੇ ਹੋਏ, ਤੇ ਵੀ ਜਿਵੇਂ ਨਾ ਵੀ ਭਗਤਾਂ ਨੂੰ ਵਡਿਆਈ ਦਿੱਤੀ ਆ, ਵੀ ਗੁਰੂ ਸਾਹਿਬ ਬਚਨ ਕੀਤਾ ਵੀ ਮੇਰੀ ਬੰਦੀ ਰੱਬ ਦੇ ਭਗਤਾਂ ਛੁਡਾ ਸਕਦੇ ਆ, ਪਰ ਭਗਤਾਂ ਦਾ ਕਿਹਾ ਮੈਂ ਨਹੀਂ ਮੁੜ ਸਕਦਾ। ਹਾਂਜੀ, ਇਹ ਬਸ ਤਰ੍ਹਾਂ ਜਿਸ ਤਰ੍ਹਾਂ ਸਾਖੀਆਂ ਆਉਂਦੀਆਂ ਵੀ ਅਸੀਂ ਆਪ ਦਰਸ਼ਨ ਕੀਤੇ ਆ, ਵੀ ਹੁਣ ਬਲੀਵ ਨਹੀਂ ਕਰਦੇ ਕਈ ਮੌਕੇ ਵੀ ਅਗਲਾ ਮੁਸ਼ਕਲ ਹੋ ਜਾਂਦਾ, ਪਰ ਵੀ ਗੁਰਬਾਣੀ ਦੇ ਮੁਤਾਬਕ ਜੀ ਪ੍ਰਭ ਬਿਨ ਸਾਸ ਤੇ ਰੱਖ ਕੇ ਮਿਰਤਕ ਕੋ ਜਿਵਾਲਣ ਹਾਰਾ, ਹਾਂ ਵੀ ਤੇ ਮਿਰਤਕ ਕੋ ਪਾਇ ਬਿਛਰ ਤਾਣ ਮਿਲਾਇਆ, ਤੇ ਜਿੰਨੇ ਬਚਨ ਨਾ ਜੇ ਗੁਰਬਾਣੀ ਦੇ ਮੁਤਾਬਕ ਹੀ, ਗੁਰਬਾਣੀ ਦੇ ਮੁਤਾਬਕ ਬਾਬਾ ਜੀ ਨੇ ਸਿੱਧ ਕੀਤੇ ਆ ਵੀ ਮਿਰਤਕ ਬੰਦੇ ਵੀ ਜੀਵਤ ਹੁੰਦੇ ਰਹੇ। ਹਾਂ ਵੀ ਦਾਸ ਉਹਨਾਂ ਵਿੱਚੋਂ ਇੱਕ ਹੈ, ਦਾਸ ਨੂੰ ਵੀ ਜ਼ਿੰਦਗੀ ਮਿਲੀ। ਦਾਸ ਦੀ ਭੂਆ ਦੀ ਕੁੜੀ ਉਹ ਵੀ ਬਾਬੇ ਦੀ ਸਰੀਰ ਛੱਡ ਗਈ ਸੀ, ਅੰਮ੍ਰਿਤ ਦੇ ਨਾਲ ਵੀ ਅੰਮ੍ਰਿਤ ਦਾ ਸਰਜੀਤ ਹੋਈ, ਅੰਮ੍ਰਿਤ ਛਕਣ ਨਾਲ ਅੰਮ੍ਰਿਤ ਨੇ ਅੰਮ੍ਰਿਤ ਮੂੰਹ ਚ ਪਾਇਆ ਤੇ ਸਰਜੀਤ ਹੋਈ ਸੀ ਲੜਕੀ। ਤੇ ਇਹ ਸਾਖੀਆਂ ਬਹੁਤ ਕੀਮਤੀ ਸਾਖੀਆਂ ਹੁੰਦੀਆਂ ਜੀ, ਜਿਹੜੇ ਅੱਖੀਂ ਦੇਖੇ ਹੋਏ ਨਜ਼ਾਰੇ, ਅੱਖੀਂ ਦੇਖੇ ਨਜ਼ਾਰੇ ਆ ਵੀ ਇਹ ਚੀਜ਼ਾਂ ਅੱਜ ਕੱਲ੍ਹ ਅਲੋਪ ਹੋ ਚੁੱਕੀ ਹੈ। ਜਿਵੇਂ ਅਸੀਂ ਉਸ ਚੀਜ਼ ਤੋਂ ਵਰੀਡ ਹਾਂ ਵੀ ਇਹ ਚੀਜ਼ਾਂ ਵੀ ਅਸੀਂ ਪਬਲਿਕਲੀ ਲਿਆਉਣਾ ਚਾਹੁੰਦੇ ਹਾਂ, ਜਿੰਨੀਆਂ ਲਿਆਂਦੀਆਂ ਜਾਣ। ਇਹ ਸਾਡਾ ਵੀ ਮੇਨ ਮਕਸਦ ਇਹੀ ਹੁੰਦਾ ਜੀ ਸਭ ਵਿੱਚੋਂ। ਹਾਂ, ਜਿਵੇਂ ਕਿ ਦਰਸ਼ਨ ਕੋ ਲੋਚੇ ਸਭ ਕੋਈ, ਪੂਰੇ ਭਾਗ ਪ੍ਰਾਪਤ ਹੋਈ। ਦਰਸ਼ਨ ਦਰਸ਼ਨ ਕਰੇ ਸਭ ਕੋਈ, ਦਰਸ਼ਨ ਕੋ ਲੋਚੇ ਸਭ ਕੋਈ, ਪੂਰੇ ਭਾਗ ਪ੍ਰਾਪਤ ਹੋਈ। ਦਰਸ਼ਨ ਤਾਂ ਸਾਰੇ ਕਰਦੇ ਆ, ਤੇ ਵੀ ਦਰਸ਼ਨ ਕੋ ਲੋਚੇ ਪੂਰੇ ਭਾਗ ਪ੍ਰਾਪਤ ਹੋਈ। ਜਿਹਦੇ ਪੂਰੇ ਭਾਗ ਹੁੰਦੇ ਆ ਉਹਨੂੰ ਪ੍ਰਾਪਤ ਹੁੰਦੇ ਆ ਦਰਸ਼ਨ, ਨਹੀਂ ਤਾਂ ਨਿੰਦਕ ਨਿੰਦਿਆ ਚੁਗਲੀ, ਨਿੰਦਿਆ ਚੁਗਲੀ ਜਿੰਨੀ ਮਰਜ਼ੀ ਕਰਾ ਲਓ ਇਸ ਦੁਨੀਆ 'ਚ, ਨਿੰਦਿਆ ਚੁਗਲੀ, ਨਿੰਦਿਆ ਚੁਗਲੀ ਵੀ ਉਹਨਾਂ ਕਰਨੀ ਆ, ਉਹ ਹੁੰਦੀ ਆ 745 ਅੰਗ ਚਾਹੀਏ ਹਨਾ। ਸਭ ਕੁ ਤੇਰੇ ਬਸ ਤੂੰ ਅਗਮ ਗੋਚਰਾ, ਤੂੰ ਭਗਤਾਂ ਕੇ ਬਸ ਭਗਤਾਂ ਤਾਣ ਤੇਰਾ। ਸਭ ਕੁ ਤੇਰੇ ਬਸ ਤੂੰ ਅਗਮ ਗੋਚਰਾ, ਤੂੰ ਭਗਤਾਂ ਕੇ ਬਸ ਭਗਤਾਂ ਤਾਣ ਤੇਰਾ। ਤੂੰ ਭਗਤਾਂ ਦੇ ਬਸ ਆ ਸਾਰਾ ਕੁਛ। ਆਪ ਜਿਵੇਂ ਅੱਗੇ ਦੱਸਿਆ, ਮੇਰੀ ਬੰਦੀ ਭਗਤ ਅਵਸਥਾ ਹਨ। ਮੈਂ ਗੁਣਵੰਤ ਸਗਲ ਕੀ ਜੀਵਨ, ਮੇਰਾ ਜੀਵਨ ਮੇਰੇ ਦਾਸ। ਮੈਂ ਗੁਣਵੰਤ ਸਗਲ ਕੀ ਜੀਵਨ, ਮੇਰਾ ਜੀਵਨ ਮੇਰੇ ਦਾਸ। ਵੀ ਦੇਖੋ ਤੇ 1253 ਜੇ ਗੁਰੂ ਸਾਹਿਬ ਬਚਨ ਕਰਦੇ, ਜੇ ਮੇਰਾ ਜੀਵਨ ਦੇਖਣਾ ਮੇਰੇ ਦਾਸਾਂ ਦਾ ਜੀਵਨ ਦੇਖੋ, ਮੇਰੇ ਭਗਤਾਂ ਦਾ ਜੀਵਨ ਦੇਖੋ। ਇਹ ਜੀ ਭੂਲੇ ਸਿੱਖ ਗੁਰੂ ਸਮਝਾਏ, ਉਜੜ ਜਾਂਦੇ ਮਾਰਗ ਪਾਏ, 256 ਅੰਗ ਚ ਇਹ ਸਭ ਆਉਂਦੇ ਜੀ ਗੁਰੂ ਜੀ। ਬਾਬਾ ਜੀ ਨੇ ਸਿੱਧ ਕੀਤੀ, ਧੰਨ ਧੰਨ ਬਾਬਾ ਈਸ਼ਰ ਸਿੰਘ ਮਹਾਰਾਜ ਨੇ, ਅਸੀਂ ਅੱਖੀਂ ਦੇ ਦਰਸ਼ਨ ਕਰਦੇ ਰਹੇ ਹਾਂ ਵੀ ਇਹ ਸਿੱਧ ਕੀਤੀ ਜੀ। ਤੇ ਵੀ ਜੇ ਪੁੱਛ ਵਾਲੇ ਬਾਬਾ ਜੀ ਬਚਨ ਕਰਦੇ ਹੁੰਦੇ ਸੀ ਬਾਬਾ ਨੰਦ ਸਿੰਘ ਜੀ ਮਹਾਰਾਜ ਨੂੰ, ਤੇ ਵੀ ਬਾਬਾ ਨੰਦ ਸਿੰਘ ਜੀ ਦਾ ਬਹੁਤ ਭੰਡਾਰ ਸੀ, ਭਗਤੀ ਦਾ ਭੰਡਾਰ ਬਾਬਾ ਜੀ ਜੁੜਿਆ ਹੋਇਆ ਸੀ। ਤੇ ਵੀ ਬਾਬਾ ਜੀ ਵਰਤਾਉਣ 'ਚ ਸੰਕੋਚ ਕਰਦੇ ਸੀ, ਸਭ ਨੂੰ ਪਤਾ ਸੰਕੋਚ ਕਰਦੇ ਸੀ। ਤੇ ਵੀ ਉਹ ਆਪਣਾ ਉਸ ਆਪਣੇ ਜਬ ਸੰਕੋਚ ਕਰਦੇ ਸੀ ਬਾਬੇ ਵਰਤਾਉਣ ਤੋਂ। ਫਿਰ ਪੁੱਛ ਬਾਬੇ ਦੇ ਵਿੱਚ ਕੀਤੇ, ਕਹਿੰਦੇ ਰਿਖੀ ਜੀ ਤੁਸੀਂ ਕੰਜੂਸ ਚੱਲਦੇ ਹੋ ਕੰਜੂਸ, ਪਰ ਸਾਡਾ ਪੋਤਾ ਉਹ ਦੇਖੇ ਦੁਨੀਆ ਨੂੰ ਦੋਨਾਂ ਹੱਥਾਂ ਨਾਲ ਵੰਡਦਾ। ਉਹ ਚੀਜ਼ਾਂ ਬਾਬੇ ਜੀ ਸਮਝ ਗਏ। ਹੁਣ ਮੈਂ ਆਪਣੀ ਜਿਹੜੀ ਸਾਖੀ ਅੱਜ, ਇਹ ਸਾਖੀ ਬਹੁਤ ਕੀਮਤੀ ਸਾਖੀ ਹੈ ਜੀ। ਤੁਸੀਂ ਦੇਖੋ ਜੀ, one of the prominent figure of the Sikh community and India too, ਉਹਦੇ ਉਹਨਾਂ ਦਾ ਮੈਂ ਜ਼ਿਕਰ ਕਰਨਾ ਚਾਹੁੰਦਾ ਜੀ। ਹਾਂਜੀ, ਤੇ ਵੀ ਸਰਦਾਰ ਹਰਵਿੰਦਰ ਸਿੰਘ ਫੂਲਕਾ ਸਾਹਿਬ, Senior Advocate of Supreme Court of India, ਤੇ ਉਹਨਾਂ ਦੇ ਪਰਿਵਾਰ ਦੀ ਸਾਖੀ ਹੈ ਜੀ। ਉਹਨਾਂ ਦੇ ਕਿਵੇਂ ਵੀ ਉਹ ਉਹਨਾਂ ਦੇ ਬੱਚੇ ਦਾ ਵੀ ਇੱਕ ਭਰਾ ਦਾ ਜਨਮ ਵੀ ਬਾਬੇ ਦੇ ਬਚਨਾਂ ਨਾਲ ਹੋਇਆ ਸੀਗਾ, ਉਹ ਸਾਰਾ ਮੇਰੇ ਦਾਸ ਦੱਸੂਗਾ ਜੀ। ਦੱਸੋ ਤੇ ਵੀ ਦੱਸ ਕੇ ਪਹਿਲਾਂ ਦਾਸ ਉਹਨਾਂ ਦੀ ਫੋਟੋ ਵੀ ਦਿਖਾਉਣੀ ਚਾਹੁੰਦਾ ਜੀ ਵੀ ਕਰਕੇ, ਤੇ ਵੀ ਉਹਨਾਂ ਨੇ ਵੀ ਸਿੱਖ ਕੌਮ ਦੀ ਖਾਤਰ ਕੀ ਕੀ ਕੀਤਾ ਜੀ, ਇਹ ਵੀ ਆਪਾਂ ਨੂੰ ਵੀ ਸਾਰੇ ਆਪਾਂ ਦੇਖਣਾ ਪੈਣਾ ਨੇ। ਉਹਨਾਂ ਦੇ ਪਹਿਲਾਂ ਸਭ ਤੋਂ ਪਹਿਲਾਂ ਫੋਟੋ ਦਿਖਾਉਂਦਾ ਜੀ ਉਹਨਾਂ ਦੀ, ਤੇ ਫੂਲਕਾ ਸਾਹਿਬ ਦੀ ਫੋਟੋ ਹੈ ਤੇ ਪਰਿਵਾਰ ਦੀ। ਤੇ ਹਾਂਜੀ, ਇਹ ਦੇਖੋ ਫੋਟੋ ਜੀ ਫੂਲਕਾ ਸਾਹਿਬ ਦੀ। ਤੇ ਉਹਨਾਂ ਦੇ ਪਿਤਾ ਜੀ ਸਰਦਾਰ ਉਂਕਾਰ ਸਿੰਘ ਜੀ ਦਾ ਨਾਮ ਧੰਨ ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ ਨੇ ਰੱਖਿਆ ਸੀ, ਤੇ ਇਹਨਾਂ ਦੇ ਭਰਾ ਦੇ ਬਖਸ਼ਿਸ਼ ਦੇ ਤੋਂ ਵੱਡੇ ਭਰਾ ਦੀ ਬਖਸ਼ਿਸ਼ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਨੇ ਕੀਤੀ ਸੀ। ਤੇ ਉੱਥੇ ਬਾਬਾ ਜੀ ਵੀ ਜ਼ਿਆਦਾ ਉੱਥੇ ਵੀ ਭਦੌੜ ਜਾਂਦੇ ਸੀ, ਵੀ ਉੱਥੇ ਭਦੌੜ ਦੀ ਸੰਗਤਾਂ ਨੂੰ ਬਹੁਤ ਤਾਰਦੇ, ਬਹੁਤ ਸਮਾਂ ਬਾਬੇ ਬਿਤਾਉਂਦੇ ਸੀ। ਤੇ ਬਾਬਾ ਜੀ ਦੇ ਇਹਨਾਂ ਦੇ ਘਰੇ ਵੀ ਚਰਨ ਪਏ, ਫੂਲਕਾ ਸਾਹਿਬ ਦੇ ਘਰੇ ਵੀ ਚਰਨ ਪਏ। ਉੱਥੇ ਬਾਬਾ ਜੀ ਤਾਰਦੇ, ਸੰਗਤਾਂ ਨੂੰ ਤਾਰਦੇ, ਬਹੁਤ ਅੰਮ੍ਰਿਤ ਸੰਚਾਰ ਕਰਾਉਂਦੇ ਸੀ। ਉੱਥੇ ਨਾਲ ਪਿੰਡ ਸਹਿਣਾ, ਭਦੌੜ, ਬਧਾਤੀ ਪਿੰਡ, ਖਾਸ ਕਰਕੇ ਬਧਾਤੀ ਪਿੰਡ, ਇਹਨਾਂ ਦੀ ਸੰਗਤਾਂ ਬਹੁਤ ਆਉਂਦੀਆਂ ਸੀ। ਬਧਾਤਿਆਂ ਤੋਂ ਵੀ ਆਪਣਾ ਨੰਬਰਦਾਰ ਸਾਹਿਬ ਪਰਿਵਾਰ, ਨੰਬਰਦਾਰ ਆਪਣੇ ਐਕਸੀਅਨ ਸਾਹਿਬ ਹਰਦੇਵ ਸਿੰਘ ਜੀ ਤੇ ਸਤਿਕਾਰਯੋਗ ਸੰਤ ਬਾਬਾ ਗੇਜਾ ਸਿੰਘ ਜੀ, ਇਹ ਸਾਰੇ ਬਧਾਤਿਆਂ ਦੇ ਸੀ। ਤੇ ਵੀ ਸਹਿਣੇ ਦੀ ਵੀ ਸਿੰਘ ਸੀਗੇ ਵੀ ਭਾਈ ਕਾਹਨ ਸਿੰਘ ਜੀ ਸਹਿਣਾ, ਇੱਕ ਤਾਂ ਭਾਈ ਕਾਹਨ ਸਿੰਘ ਸਮਾਧ ਵਾਲੇ ਸੀ, ਕਾਹਨ ਸਿੰਘ ਸਹਿਣੇ ਵਾਲੇ ਸੀ, ਭਾਈ ਕਾਹਨ ਸਿੰਘ ਜੀ ਸਹਿਣਾ, ਤੇ ਦੂਜੇ ਸੀ ਭਾਈ ਜੰਗ ਸਿੰਘ ਜੀ ਸਹਿਣਾ। ਕਿ ਜੰਗ ਸਿੰਘ ਮਹਿਲ ਕਰਨ ਵਾਲੇ ਸੀ, ਇਹ ਜੰਗ ਸਿੰਘ ਜੀ ਆਪਣਾ ਸਹਿਣੇ ਦੇ ਸੀ। ਬਾਬਾ ਜੀ ਨੇ ਵੀ ਉੱਥੇ ਬਰਨਾਲੇ ਛੱਡ ਛੱਡੇ ਸੀ। ਹਾਂਜੀ, ਜਿਹੜੇ ਭਾਈ ਕਾਹਨ ਸਿੰਘ ਸਹਿਣਾ ਦੇ ਬਾਬਾ ਜੀ ਭਦੌੜ ਠਾਠ ਛੱਡੇ ਸੀ। ਤੇ ਵੀ ਇਹ ਵੀ ਸਾਖੀ ਸਾਰੀ ਆਉਂਦੀ ਹੈ, ਮੈਂ ਦੱਸਦਾ ਜੀ। ਬਹੁਤ ਸੰਗਤਾਂ ਦਾ ਪਿਆਰ ਸੀ, ਬਹੁਤ ਬਹੁਤ ਇਕੱਠ ਹੁੰਦਾ ਸੀ, ਬਹੁਤ ਅੰਮ੍ਰਿਤ ਛਕਦੀਆਂ ਸੀ। ਬਾਬਾ ਗੇਜਾ ਸਿੰਘ ਜੀ ਵੀ ਉੱਥੇ ਬਾਬਾ ਜੀ ਦੇ ਚਰਨੀ ਲੱਗ ਗਏ ਸੀ। ਉੱਥੇ ਬਾਬਾ ਗੇਜਾ ਸਿੰਘ ਜੀ ਉੱਥੇ ਵੀ ਬਾਬਾ ਜੀ ਚਰਨੀ ਲੱਗੇ ਸੀ, ਉੱਥੋਂ ਅੰਮ੍ਰਿਤ ਛਕ ਕੇ ਬਾਬਾ ਜੀ ਕੋਲ ਆਏ ਸੀ। ਤੇ ਹਰਵਿੰਦਰ ਸਿੰਘ ਫੂਲਕਾ ਸਾਹਿਬ ਜਿਹੜੇ ਆ, ਇਹਨਾਂ ਦਾ ਜਨਮ ਇਹਨਾਂ ਦਾ ਤੇ Prominent Sikh advocate, prominent senior advocate, human rights activist, author and the former politician, former politician ਵੀ ਆ, author ਵੀ ਹੈ ਸਾਰਾ। ਬੋਰਨ ਦਾ ਹੋਇਆ ਸੀ ਜਨਮ 24 ਅਗਸਤ 1955 ਸੰਨ ਦੇ ਵਿੱਚ, 55 ਚ, ਐਨ ਭਦੌੜ, ਭਦੌੜ ਬਰਨਾਲਾ। ਇਹਨਾਂ ਦਾ ਕਿਲ੍ਹਾ ਹੁੰਦਾ ਸੀ, ਕਿਲ੍ਹਾ ਭਦੌੜ ਕਿਲ੍ਹਾ ਹੁੰਦਾ ਸੀ ਫੂਲਕਾ ਸਾਹਿਬ ਦਾ। ਫੂਲਕਾ ਰਿਆਸਤੀ ਉਹਨਾਂ ਦੇ ਵੀ ਉਹ ਪਰਿਵਾਰ ਚੋਂ ਜੇ। ਇਹ ਸਿੱਧੂ ਜੱਟ ਸਿੱਖ ਫੈਮਿਲੀ ਸੀ। ਤੇ after completed school education, he graduated from Ludhiana and bachelor of law degree in Chandigarh. ਉੱਥੋਂ ਇਹਨਾਂ ਨੇ ਕੀਤੀ। After completing law degree, Phulka Sahib began practicing in New Delhi. Delhi ਦੇ ਵਿੱਚ ਪ੍ਰੈਕਟਿਸ ਕਰਨ ਲੱਗੇ। Served as a member secretary of the Justice Narula Committee. Narula Committee ਦਾ ਉਹਦੇ ਵੀ ਉਹਦੇ ਸੈਕਟਰੀ, ਮੈਂਬਰ ਸੈਕਟਰੀ ਬਣ ਗਏ। ਤੇ ਵੀ ਉਹ ਨਰੂਲਾ ਕਮੇਟੀ ਜਿਹੜੀ ਕਿ 1993 ਸੀ ਐਸਟੈਬਲਿਸ਼ ਹੋਈ ਸੀ, ਹੈ ਨਾ, ਨਰੂਲਾ ਕਮੇਟੀ, ਜਸਟਿਸ ਨਰੂਲਾ ਕਮੇਟੀ। ਜਸਟਿਸ ਨਰੂਲਾ ਕਮੇਟੀ ਜਿਹੜੀ ਆ, ਇਹ ਸਿੱਖਾਂ ਦੇ ਕਤਲੇਆਮ ਦਾ ਜਿਹੜਾ ਵੀ ਇਹ ਵੀ ਸਿੱਖ ਮਾਸਕਰ ਹੋਇਆ ਜੀ ਉੱਥੇ ਤੇ ਸਿੱਖਾਂ ਦਾ ਕਤਲੇਆਮ ਹੋਇਆ ਦਿੱਲੀ ਦੇ ਵਿੱਚ, ਉਹ ਕਮੇਟੀ ਸੀ, ਉਹਦੇ ਚ ਵੀ ਬਣਾਈ ਸੀ। ਉਹਦੇ ਚ ਫੂਲਕਾ ਸਾਹਿਬ ਦਾ ਅਹਿਮ ਰੋਲ ਸੀਗਾ। ਹਾਂਜੀ, which investigated in 1984 we Sikh massacre in New Delhi ਔਰ ਐਂਟੀ ਸਿੱਖ ਰਾਇਟਸ ਕਹਿ ਦੋ, ਹੈ ਨਾ, ਐਂਟੀ ਸਿੱਖ। ਤੇ appointed as a counsel central government in January 1991, 2001, 2001 ਜਦੋਂ ਹੋਈ ਸੀ। ਤੇ he was a politician too. He won the election as a member of as a Aam Party from Delhi, from Dakha constituency. He won the election and become a member of Legislative Assembly, MLA, and he was the leader of opposition of Aam Party. ਤੇ ਮੈਂ ਉਹਨਾਂ ਫਿਰ ਉਸ ਤੋਂ ਬਾਅਦ ਵੀ ਉਹਨਾਂ ਨੇ ਵੀ ਉਸੇ ਸਾਲ 'ਚ ਹੀ ਵੀ ਉਹਨਾਂ ਨੇ ਛੱਡਤੀ ਸੀ। ਹਾਂਜੀ, ਤੇ ਕਿਉਂਕਿ ਇਹਨਾਂ ਦਾ ਦਿੱਲੀ ਜਿਹੜੇ ਸੀ ਹਿਊਮਨ ਰਾਈਟਸ ਦੇ ਕੰਮ ਬਹੁਤ ਜ਼ਿਆਦਾ ਕਰਨ ਵਾਲੇ ਸੀ, ਉਹਨਾਂ ਦੇ ਨਾਲ ਜ਼ਿਆਦਾ ਸੀ। ਤੇ ਆਨਰ ਵੀ ਇਹਨਾਂ ਤੇ ਇਹਨਾਂ ਦੇਖੋ ਅਵਾਰਡਸ ਔਰ ਆਨਰ ਵੀ ਮਿਲੇ ਹੋਏ ਜੀ। ਪਦਮ ਸ੍ਰੀ ਦਾ ਅਵਾਰਡ ਮਿਲਿਆ, ਆਊਟਲੁੱਕ ਰੈਕੋਗਨਾਈਜੇਸ਼ਨ ਉਹਦਾ ਵੀ ਅਵਾਰਡ ਮਿਲਿਆ। ਤੇ ਇਹਨਾਂ ਦੀ ਵਾਈਫ ਜਿਹੜੀ ਸੀ ਬੀਬੀ ਸ੍ਰੀਮਤੀ ਮਨਿੰਦਰ ਕੌਰ ਜੀ, ਮਨਿੰਦਰ ਕੌਰ ਜੀ, ਤੇ ਉਹ ਸੀ ਫੂਡ ਟੈਕਨੋਲੋਜਿਸਟ ਆ। ਹਾਂਜੀ, ਟੈਕਨੋਲੋਜਿਸਟ ਆ ਉਹ ਉਹਨਾਂ ਸੀ। ਇਹਨਾਂ ਦਾ son described Phoolka as a special son, special child. ਹਾਂ, ਫੂਲਕਾ ਸਾਹਿਬ ਨੂੰ ਸਪੈਸ਼ਲ ਚਾਈਲਡ ਕਹਿੰਦੇ ਆ। ਤੇ ਇਹਨਾਂ ਦੀ ਡਾਟਰ ਜਿਹੜੀ ਪ੍ਰਭ ਸਹਾਇ ਕੌਰ, ਸਹਾਇ ਕੌਰ ਤੇ ਐਡਵੋਕੇਟ ਲਾਇਰ, ਉਹ ਵੀ ਐਡਵੋਕੇਟ ਲਾਇਰ ਆ। Help for the father with legal research for the cases. ਜਿਹੜੇ ਲੀਗਲ ਰਿਸਰਚ ਵਗੈਰਾ ਹੁੰਦੇ ਨਾ, ਉਹਨਾਂ ਦੀ ਖੋਜ ਕਰਦੇ, ਨਾਲ ਹੈਲਪ ਕਰਦੇ ਆ ਪਿਤਾ ਦੀ। ਹਾਂਜੀ, ਜਦੋਂ ਫੂਲਕਾ ਸਾਹਿਬ ਦੀ wife, she was pregnant in 1984, ਬੜੀ ਮੁਸ਼ਕਲ ਨਾਲ ਜਾਨ ਵਿਚਾਰੀ ਦੀ ਬਚੀ ਆ ਤੇ ਵੀ ਉਸ ਤੋਂ ਬਾਅਦ ਬੇਟੀ ਦਾ ਜਨਮ ਹੋਇਆ ਪ੍ਰਭ ਸਹਾਇ ਕੌਰ ਦਾ ਵੀ April 1985 ਚ ਹੋਇਆ ਜੀ। ਹਾਂਜੀ, ਇਹਨਾਂ ਦਾ ਪਰਿਵਾਰ ਹੈ ਜੀ। ਫਿਰ ਹੁਣ ਬਾਬਾ ਜੀ ਨਾਲ ਕਿਵੇਂ ਲਿੰਕ ਬਣਾਈ? ਇਹਨਾਂ ਦੇ ਪਿਤਾ ਜੀ ਸਰਦਾਰ ਓਂਕਾਰ ਸਿੰਘ ਜਿਹੜੇ ਸੀਗੇ, ਓਂਕਾਰ ਸਿੰਘ ਸੀ ਜੀ, ਉਹਨਾਂ ਦੇ ਵੀ ਧੰਨ ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ ਦੇ ਬਚਨਾਂ ਦੇ ਨਾਲ ਉਹਨਾਂ ਦਾ ਜਨਮ ਹੋਇਆ ਤੇ ਵੀ ਬਾਬਾ ਜੀ ਨੇ ਉਹਨਾਂ ਦਾ ਨਾਮ ਰੱਖਿਆ ਸੀ ਓਂਕਾਰ ਸਿੰਘ, ਉਹਨਾਂ ਰੱਖਿਆ ਸੀ। ਤੇ ਵੀ ਉਹ ਵੀ ਓਂਕਾਰ ਸਿੰਘ ਸੀ ਉਹ, ਤੇ ਇਹਨਾਂ ਦੀ ਆਪਣਾ ਤੇ ਫਾਦਰ ਓਂਕਾਰ ਸਿੰਘ ਉਹ ਜਿਹੜੇ ਸੀ ਪਾਸ ਹੋਏ ਸੀ ਜੀ, ਹੋ ਗਈ ਸੀ 2014 ਦੇ ਵਿੱਚ, ਸਰਵਗਵਾਸ ਹੋ ਗਈ ਸੀ 2014 ਚ, 90 ਸਾਲ ਦੀ ਉਮਰ ਚ ਹੋ ਗਈ ਸੀ, 90 ਸਾਲ ਦੀ ਉਮਰ। ਤੇ he left four children. ਤੇ ਵੱਡੇ ਜਿਹੜੇ ਸੀਗੇ ਸਾਹਿਬ ਵਾਹਿਗੁਰੂ ਪਾਲ ਸਿੰਘ, ਵਾਹਿਗੁਰੂ ਪਾਲ ਸਿੰਘ ਵੱਡੇ ਸੀ। ਨੰਬਰ ਦੂਜੇ ਸੀ ਹਰਵਿੰਦਰ ਸਿੰਘ ਫੂਲਕਾ, ਫੂਲਕਾ ਸਾਹਿਬ, ਇਹ ਨੰਬਰ 2 ਤੇ ਸੀ। ਤੇ ਨੰਬਰ ਉਹ ਵੀ ਤੀਜੇ ਸੀਗੇ ਰਵਿੰਦਰ ਸਿੰਘ। ਜਿਹੜੇ ਵਾਹਿਗੁਰੂ ਪਾਲ ਸਿੰਘ ਜੀ ਸੀ, ਇਹ ਵੀ ਸਵਰਗਵਾਸ ਹੋ ਗਈ ਸੀ 2020 ਚ ਹੋ ਗਈ ਸੀ, 5 ਸਾਲ ਹੋਏ ਜੀ ਇਹ ਸਵਰਗਵਾਸ ਹੋ ਗਈ ਸੀ। ਹੁਣ ਇਹਨਾਂ ਦਾ ਫਾਈਂਡ ਆਊਟ ਕਰ ਲਿਆ ਆਪਾਂ ਨੰਬਰ, ਜਿਵੇਂ ਫੂਲਕਾ ਸਾਹਿਬ ਦਾ ਪਹਿਲਾਂ ਜੀ ਨੰਬਰ ਦਵਾਂ ਜੀ, 98110 21916, 98110 21916, ਇਹਦਾ ਫੂਲਕਾ ਸਾਹਿਬ ਦਾ ਨੰਬਰ ਆ ਤੇ ਤੁਸੀਂ ਰੀਕਨਫਰਮ ਕਰ ਸਕਦੇ ਹੋ, ਹੈਂ। ਤੇ ਹਰਵਿੰਦਰ ਸਿੰਘ ਜਿਹੜੇ ਸੀ ਆਪਣਾ ਵਾਹਿਗੁਰੂਪਾਲ ਸਿੰਘ ਸੀ, ਜਿਹਨਾਂ ਦਾ ਨਾਮ ਬਾਬਾ ਜੀ ਨੇ ਰੱਖਿਆ ਸੀ, ਉਹ ਵੀ ਦੱਸਦਾ ਕਿਵੇਂ ਰੱਖਿਆ ਸੀ। ਉਹਨਾਂ ਦਾ ਲੜਕਾ ਜੀ ਪ੍ਰੀਤ ਕਮਲ ਸਿੰਘ, ਪ੍ਰੀਤ ਕਮਲ ਸਿੰਘ, ਮੇਰੀ ਉਹਨਾਂ ਨਾਲ ਗੱਲਬਾਤ ਵੀ ਹੋਈ ਆ, ਵੀ ਦੋ ਤਿੰਨ ਵਾਰੀ ਗੱਲਬਾਤ ਹੋਈ ਆ ਉਹਨਾਂ ਨਾਲ। ਮੇਰੀ ਫੂਲਕਾ ਸਾਹਿਬ ਨਾਲ ਵੀ ਗੱਲਬਾਤ ਹੋਈ ਆ ਇੱਥੇ ਬਚਨਾਂ ਵਾਲੇ, ਜਦੋਂ ਫੂਲਕਾ ਸਾਹਿਬ ਅਮਰੀਕਾ ਆਏ ਸੀ, ਇੱਥੇ ਅਸੀਂ ਸਾਡੇ ਗੁਰਦੁਆਰਾ ਫਰੀਮੌਂਟ ਵੱਲੋਂ ਉਹਨਾਂ ਇੱਕ ਵੀ ਅਸੀਂ ਉਹਨਾਂ ਨੂੰ ਵੀ ਅਵਾਰਡ ਦੇਣਾ ਸੀਗਾ, ਇੱਕ ਰੈਸਟੋਰੈਂਟ ਦੇ ਆਪਣਾ ਹਾਲ ਦੇ ਵਿੱਚ ਕੀਤਾ ਸੀਗਾ, ਉੱਥੇ ਮੇਰੀ ਗੱਲ ਹੋਈ ਸੀ ਉਹਨਾਂ ਨੇ ਦੱਸਿਆ ਸੀ। ਤੇ ਪ੍ਰੀਤ ਕਮਲ ਸਿੰਘ, ਉਹਨਾਂ ਦਾ ਫੋਨ ਨੰਬਰ 98799, 98789 00771, ਇਹ ਉਹਨਾਂ ਦੇ ਭਰਾ ਦਾ ਜੀ, ਆਪਣਾ ਫੂਲਕਾ ਸਾਹਿਬ ਦਾ ਜਿਹੜਾ ਨੈਫਿਊ ਆ ਮੁੰਡਾ ਵਾਹਿਗੁਰੂਪਾਲ ਸਿੰਘ, ਉਹਨਾਂ ਦਾ ਵੀ ਲੜਕਾ ਦਾ, ਉਹਦਾ ਨੰਬਰ ਹੈ ਜੀ। ਬਚਨ ਇਸ ਤਰ੍ਹਾਂ ਸੀ ਜੀ, ਬਾਬਾ ਈਸ਼ਰ ਸਿੰਘ ਜੀ ਮਹਾਰਾਜ ਉੱਥੇ ਵੀ ਦੀਵਾਨ ਆ ਰਹੇ ਸੀ, ਬਹੁਤ ਸੰਗਤਾਂ ਆ ਰਹੀਆਂ ਸੀ, ਫੂਲਕਾ ਪਰਿਵਾਰ ਵੀ ਆ ਰਿਹਾ ਸੀ ਉੱਥੇ। ਤੇ ਉੱਥੇ ਫਿਰ ਵੀ ਇਹਨਾਂ ਪਰਿਵਾਰ ਨੇ ਬੇਨਤੀ ਕੀਤੀ ਬਾਬਾ ਜੀ ਉੱਥੇ, ਹਾਂ ਵੀ ਮੈਂ ਇੱਥੋਂ ਫਿਰ ਸ਼ੁਰੂ ਕਰਾਂ ਜੀ। ਬਾਬਾ ਜੀ ਉੱਥੇ ਜਾਣ ਦਾ ਬਾਬਾ ਜੀ ਦਾ ਕਾਰਨ ਇਹ ਸੀ, ਉੱਥੇ ਬਹੁਤ ਪਿਆਰ ਵਾਲੇ ਸੰਗੀ ਰਹਿੰਦੇ ਸੀ ਭਦੌੜ ਜੀ।
ਮੈਨੂੰ ਲੱਗਦਾ ਸਰਦਾਰ ਸਰਜੀਤ ਸਿੰਘ ਮਜੀਠੀਆ ਦਾ ਨਾ ਜੀ, ਸ਼ਾਇਦ ਇਹਨਾਂ ਦੇ ਬੀਬੀ ਵੀ ਸ਼ਾਇਦ ਜਿਹੜੇ ਮਿਸਿਸ ਸੀਗੇ ਉਹਨਾਂ ਦੇ ਨਾਨਕੇ ਸੀਗੇ ਜੀ ਉੱਥੇ, ਵੀ ਉੱਥੇ ਭਦੌੜ ਰਾਜੇ ਮਹਾਰਾਜੇ ਸੀ ਰਹਿੰਦੇ, ਵੱਡੀਆਂ ਜਾਇਦਾਦਾਂ ਸੀ ਉੱਥੇ ਸੀਗੇ ਸਿੱਧੂ ਪਰਿਵਾਰ ਚੋਂ, ਉੱਥੇ ਉਹਨਾਂ ਸੀ। ਫਿਰ ਬਾਬਾ ਜੀ ਜਦੋਂ ਜਾਂਦੇ ਸੀ, ਬਾਬਾ ਜੀ ਬਹੁਤ ਜਿਹੜੇ ਉਪਾਸ਼ਕ ਸੀਗੇ ਜ਼ਿਆਦਾ ਵੀ ਉੱਥੋਂ ਭਦੌੜ ਤੋਂ, ਤੇ ਵੀ ਆਪਣਾ ਉਹਨਾਂ ਦੀ ਮੈਂ ਫੋਟੋ ਦਿਖਾਉਣਾ ਜੀ। ਤੇ ਉਹ ਆਪਣਾ ਜ਼ਿਆਦਾ ਸੀਗੇ ਆਪਣੇ ਸਰਦਾਰ ਜੋਰਾਵਰ ਸਿੰਘ, ਸਰਦਾਰ ਜੋਰਾਵਰ ਸਿੰਘ, ਤੇ ਉਹਨਾਂ ਦੀ ਫੋਟੋ ਵੀ ਦਿਖਾਉਣਾ ਜੀ। ਆਹ ਦੇਖੋ ਫੋਟੋ ਉਹਨਾਂ ਦੀ, ਸਰਦਾਰ ਜੋਰਾਵਰ ਸਿੰਘ ਦੀ ਫੋਟੋ, ਤੇ ਇਹ ਫੋਟੋ ਜੀ ਉਹਨਾਂ ਦੀ ਜੋਰਾਵਰ ਸਿੰਘ ਦੀ, ਤੇ ਥੱਲੇ ਨਾਮ ਵੀ ਲਿਖਿਆ। ਇਹ ਬਾਬਾ ਜੀ ਦੇ ਸ਼ਰਧਾਲੂ ਸੀ। ਇਹਨਾਂ ਦੇ ਘਰੋਂ ਸੀ ਬੀਬੀ, ਇਹਨਾਂ ਦੇ ਘਰੋਂ ਜਿਹੜੀ ਸੀ ਬੀਬੀ ਤੇ ਬੀਬੀ ਮਾਤਾ ਕਪੂਰ ਕੌਰ, ਉਹਨਾਂ ਦੀ ਬਹੁਤ ਸ਼ਰਧਾ ਸੀ ਬਾਬਾ ਜੀ ਦੀ। ਕਿਸ ਤਰ੍ਹਾਂ ਸੀ ਗੱਲ ਹੋਈ ਜੀ? ਤੇ ਮਾਤਾ ਕਪੂਰ ਕੌਰ ਜੀ ਬਹੁਤ ਢਿੱਲੇ ਹੋ ਗਏ ਤੇ ਵੀ ਬਿਲਕੁਲ ਡਾਕਟਰ ਨੇ ਜਵਾਬ ਦੇ ਦਿੱਤਾ, ਡਾਕਟਰ ਨੇ ਜਵਾਬ ਦਿੱਤਾ। ਤੇ ਫਿਰ ਵੀ ਉਹਨੇ ਅਰਦਾਸ ਕੀਤੀ, ਬਾਬਾ ਜੀ ਵੀ ਮੈਨੂੰ ਵੀ ਗੁਰੂ ਸਾਹਿਬ ਮੂਹਰੇ ਅਰਦਾਸ ਕੀਤੀ, ਗੁਰੂ ਸਾਹਿਬ ਵੀ ਅਰਦਾਸ ਕੀਤੀ, ਸੱਚੇ ਪਾਤਸ਼ਾਹ ਮੇਰੀ ਜੇ ਜ਼ਿੰਦਗੀ ਬਚਾ ਸਕਦੇ ਤੁਸੀਂ ਬਚਾ ਲਓ, ਮੈਂ ਵੀ ਉਸ ਤੋਂ ਬਾਅਦ ਮੈਂ ਦਾਨ ਸੇਵਾ ਦਾਨ ਪੁੰਨ ਕਰਨਾ ਚਾਹੁੰਦੀ ਹਾਂ। ਤੇ ਫਿਰ ਵੀ ਮੇਰੀ ਕਹਿੰਦੇ ਮਨ ਦੀ ਇੱਛਾ ਹੀ ਰਹਿ ਗਈ ਵੀ ਦਾਨ ਪੁੰਨ ਕਰਨ ਦੀ, ਵੀ ਜੇ ਤੁਸੀਂ ਮੇਰੀ ਜ਼ਿੰਦਗੀ ਬਚਾਓ ਤਾਂ ਮੈਂ ਦਾਨ ਪੁੰਨ ਕਰਨਾ ਚਾਹੁੰਦੀ ਹਾਂ। ਫਿਰ ਦੇਖੋ ਜੀ ਉਹਨਾਂ ਨੇ ਅਰਦਾਸ ਕੀਤੀ ਤੇ ਵੀ ਉਦੋਂ 3-4 ਘੰਟੇ ਬਾਅਦ ਹੀ ਤੇ ਵੀ ਉਹਨਾਂ ਦੀ ਬੀਬੀ ਵੀ ਰਹਿੰਦੀ ਹੈ, ਲੜਕੀ ਉੱਥੇ ਰਹਿੰਦੀ ਹੈ ਭਦੌੜ, ਉਹਨਾਂ ਦੀ ਲੜਕੀ ਰਹਿੰਦੀ ਹੈ, ਤੇ ਉਹਨਾਂ ਦੇ 7 ਬੇਟੀਆਂ ਉਹਨਾਂ ਦੀਆਂ, ਤੇ ਉਹ ਉੱਥੇ ਤੇ ਵੀ ਉਹ ਫਿਰ ਬਾਬਾ ਜੀ 3-4 ਘੰਟੇ ਬਾਅਦ ਹੀ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਉੱਥੇ ਚਲੇ ਗਏ। ਤੇ ਕਹਿੰਦੇ ਬੀਬਾ ਕੀ ਗੱਲ, ਤੂੰ ਕਹਿੰਦੇ ਵੀ ਅਰਦਾਸਾਂ ਕਰਦੀ ਆ, ਕਿ ਅਰਦਾਸਾਂ ਕਰੀ ਜਾਂਦਾ, ਤੇ ਵੀ ਕੀ ਹੋਇਆ ਤੈਨੂੰ? ਉਹ ਕਹਿੰਦੇ ਬਾਬਾ ਜੀ ਮੈਂ ਤਾਂ ਬਹੁਤ ਤਕਲੀਫ ਸਾਂ, ਵੀ ਮੈਂ ਤਾਂ ਤੁਸੀਂ ਤੰਦਰੁਸਤ ਹੋ, ਮੇਰੇ ਮਨ ਦੀ ਇੱਛਾ ਬਹੁਤ ਆ, ਮੈਂ ਵੀ ਪਿੱਛੇ ਰਹਿ ਗਈ ਜਾਣੀ। ਤੇ ਫਿਰ ਬਾਬਾ ਜੀ ਕਿਹਾ ਕੋਈ ਗੱਲ ਨਹੀਂ। ਬਾਬਾ ਜੀ ਕਿਹਾ ਵੀ ਤੂੰ ਵੀ ਅੰਮ੍ਰਿਤ ਮੰਗਾਇਆ, ਅੰਮ੍ਰਿਤ ਬਾਬਾ ਸਾਹਿਬ ਸਿੰਘ ਨੇ ਕਿਹਾ ਵੀ ਸਾਧੂ ਅੰਮ੍ਰਿਤ ਲੈ ਕੇ ਆ, ਅੰਮ੍ਰਿਤ ਲਿਆ। ਬਾਬਾ ਜੀ ਨੇ ਵੀ ਸਾਧੂ ਨੂੰ ਆਪ ਹੀ ਜੀ ਪਾਇਆ ਬਾਬਾ ਜੀ ਮੂੰਹ ਚ ਅੰਮ੍ਰਿਤ। ਬਾਬਾ ਸਾਹਿਬ ਸਿੰਘ ਨੇ ਕਿਹਾ ਵੀ ਸਾਧੂ ਇਹਨਾਂ ਦੇ ਮੂੰਹ ਚ ਅੰਮ੍ਰਿਤ ਪਾ, ਅੰਮ੍ਰਿਤ ਪਾਇਆ। ਤੇ ਉਹ ਤੋਂ ਬਾਅਦ ਮਾਤਾ ਕਪੂਰ ਕੌਰ ਸੁਰਜੀਤ ਹੋ ਗਈ ਸੀ, ਉੱਠ ਖੜੀ ਸੀ। ਫਿਰ ਮਾਤਾ ਨੇ ਦੇਖੋ ਜੀ, ਸਾਖੀ ਮੈਂ ਲੰਮੀ ਨਹੀਂ ਲੈ ਕੇ ਜਾਂਦਾ, ਮੈਂ ਛੇਤੀ ਮੁਕਾ ਦੇਣੀ ਆ। ਮਾਤਾ ਨੇ ਫਿਰ ਬਾਬਾ ਜੀ ਕੋਲ ਵੀ ਅਰਦਾਸ ਕੀਤੀ, ਬਾਬਾ ਜੀ ਮੇਰੇ ਤਮੰਨਾ ਮੈਂ 20 ਕਿੱਲੇ ਜ਼ਮੀਨ ਭਦੌੜ ਠਾਠ ਨੂੰ ਵੀ ਮੈਂ ਤੁਸੀਂ ਠਾਠ ਬਣਾਓ ਇੱਥੇ, ਮੈਂ ਵੀ ਨਾਨਕਸਰ ਦੇ ਨਾਲ ਲਵਾਉਣਾ ਚਾਹੁੰਦੀ ਹਾਂ। ਬਾਬਾ ਜੀ ਕਹਿੰਦੇ ਵੀ ਇਹ ਤਾਂ ਵੀ ਹੁੰਦਾ ਵੀ ਦੁਸ਼ਮਣੀਆਂ ਪੈਂਦੀਆਂ ਇਹਨਾਂ ਜ਼ਮੀਨ ਨਾਲ, ਸਾਡਾ ਤਾਂ ਕੋਈ ਤਾਲੁਕ ਨਹੀਂ। ਉਹ ਕਹਿੰਦੀ ਬਾਬਾ ਜੀ ਮੈਂ ਦੇਣੀ ਆ। ਬਾਬਾ ਦੇਖੋ ਜੀ ਸੰਤ ਬਾਬਾ ਭਜਨ ਸਿੰਘ ਜੀ ਇਸ ਚੀਜ਼ 'ਚ ਇਨਵੋਲਵ ਸੀ ਪਟਿਆਲੇ ਵਾਲੇ, ਉਹਨਾਂ ਨੇ ਮੈਨੂੰ ਸਾਰੇ ਬਚਨ ਦੱਸੇ ਸੀ। ਤੇ ਉਹਨਾਂ ਨੇ ਦੇਖੋ ਜੀ ਉਹ ਬਚਨ ਜਿਹੜੇ ਸੀ ਨਾ ਜੀ ਆਪਣੇ ਮਾਤਾ ਕਪੂਰ ਕੌਰ ਨੇ ਜਿਹੜੇ 20 ਕਿੱਲੇ ਜ਼ਮੀਨ ਸੀ, ਉਹ ਬਾਬਾ ਜੀ ਨੇ ਬਹੁਤ ਕਿਹਾ ਸੀ। ਬਾਬਾ ਜੀ ਕਹਿੰਦੇ ਨਹੀਂ, ਅਸੀਂ ਨਹੀਂ ਲੈਣੀ ਮਾਤਾ, ਅਸੀਂ ਨਹੀਂ ਲੈਣੀ। ਫਿਰ ਮਾਤਾ ਨੇ ਫਿਰ ਉਹ ਜਿਹੜੀ 20 ਕਿੱਲੇ ਜ਼ਮੀਨ ਸੀ ਉਹਦੀ ਸੇਵਾ ਹਰੇਕ ਬਰਸੀ ਤੇ ਨਾਨਕਸਰ ਪਹੁੰਚਾਉਂਦੀ ਗਈ।
ਆਪ ਨਹੀਂ ਰੱਖੀ ਜੀ। ਫਿਰ ਮਾਤਾ ਨੇ ਬਾਬਾ ਜੀ ਲਾਲਚ ਵੀ ਦਿੱਤਾ, ਕਹਿੰਦੇ 5 ਕਿੱਲੇ ਜ਼ਮੀਨ ਸੜਕ ਨੂੰ ਆਉਂਦੀ ਆ। ਤੇ ਬਾਬਾ ਜੀ ਕਹਿੰਦੇ ਨਹੀਂ ਮਾਤਾ, ਸਾਡਾ ਕੋਈ ਤਰਕ ਨਹੀਂ। ਤੇ ਵੀ ਬਾਬਾ ਜੀ ਬਿਲਕੁਲ ਉਹ ਕਹਿੰਦੇ ਅਸੀਂ ਕੀ ਲੈਣਾ ਜ਼ਮੀਨਾਂ ਤੋਂ, ਜ਼ਮੀਨਾਂ ਤੋਂ ਕੀ ਲੈਣਾ? ਅਸੀਂ ਕਹਿੰਦੇ ਗੁਰੂ ਨਾਨਕ ਦੇ ਰਾਹ ਬਣੇ ਮੰਜ਼ਿਲ ਕਰੀ ਗਰੀਬਾਂ ਨੂੰ ਪਹੁੰਚ ਨਾ ਕੋਈ ਸਕੇ, ਜਿੱਥੇ ਪੁੱਜੇ ਅਸੀਂ ਨਿਮਾਣੇ 65 ਸ਼ਾਮ ਤੱਕੇ। ਕਹਿੰਦੇ ਅਸੀਂ ਤਾਂ ਕਹਿੰਦੇ ਗੁਰੂ ਨਾਨਕ ਦੇ ਨੌਕਰ ਆ ਮਾਤਾ, ਅਸੀਂ ਇਹਨਾਂ ਚੀਜ਼ਾਂ ਤੋਂ ਕੀ ਲੈਣਾ। ਤੇ ਫਿਰ ਉਹ ਪਹੁੰਚਾਉਂਦੀ ਰਹੀ ਜੀ ਮਾਤਾ, ਫਿਰ ਮਾਤਾ ਪਹੁੰਚਾਉਂਦੀ ਰਹੀ। ਫਿਰ ਉਸ ਤੋਂ ਬਾਅਦ ਬਾਬਾ ਜੀ ਨੇ ਵੀ ਜਦੋਂ ਭਾਣਾ ਵਰਤਾਇਆ, ਭਾਣਾ ਵਰਤਾਉਣ ਤੋਂ ਬਾਅਦ ਉਹ ਜਿੱਥੇ ਠਾਠ ਬਣਾਈ ਭਦੌੜ, ਬਾਬਾ ਜੀ ਨੇ ਨੀਂਹ ਪੱਥਰ ਰੱਖਿਆ ਸੀ, ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਨੇ ਨੀਂਹ ਪੱਥਰ ਰੱਖਿਆ ਸੀ ਉਹ ਠਾਠ। ਮੈਂ ਕਹਿੰਦੇ ਸਾਖੀ ਉਹਦੀ ਪੂਰੀ ਪਾਉਂਗਾ ਜੀ, ਲੰਮੀ ਸਾਖੀ ਆ। ਤੇ ਵੀ ਉੱਥੇ ਬਾਬਾ ਜੀ ਨੀਂਹ ਪੱਥਰ ਰੱਖਿਆ ਸੀ, ਉੱਥੇ ਕੋਈ ਗੜਬੜ ਜਿਹੀ ਹੋ ਗਈ ਤੇ ਉਹਦੇ ਨੁਕਸਾਨ ਹੋ ਗਿਆ। ਤੇ ਉਹ ਵੀ ਨੁਕਸਾਨ ਕਿਉਂ ਹੋਇਆ? ਬਾਬਾ ਜੀ ਦਾ ਹੁਕਮ ਨਹੀਂ ਸੀ ਮੰਨਿਆ ਸੇਵਾਦਾਰਾਂ ਨੇ, ਨਾ ਹੁਕਮ ਮੰਨਣ ਕਰਕੇ ਹੋ ਗਿਆ, ਉੱਥੇ ਨੁਕਸਾਨ ਹੋਇਆ। ਤੇ ਉਸ ਤੋਂ ਬਾਅਦ ਫਿਰ ਉਹ ਜਿਹੜਾ ਠਾਠ ਦੇ ਵਿੱਚ ਪਿੰਡ ਦੇ ਲੋਕਾਂ ਨੇ ਆ ਕੇ, ਜਸਟਿਸ ਗੁਰਨਾਮ ਸਿੰਘ ਦੀ ਗੌਰਮੈਂਟ ਸੀਗੀ, ਉਹਨਾਂ ਨੇ ਵੀ ਠਾਠ ਨੂੰ ਢਾਹ ਤਾ, ਪਰ ਬਾਬਾ ਜੀ ਦਾ ਕੰਮ ਰਹਿਣ ਦਾ। ਫਿਰ ਬਾਬਾ ਗੁਰਦੇਵ ਸਿੰਘ ਜੀ ਸਮਾਧ ਵਾਲੇ ਜਿਹੜੇ ਸੀਗੇ, ਤੇ ਇਹਨਾਂ ਦੇ ਮਨ ਤੇ ਬਹੁਤ ਸੱਟ ਵੱਜੀ ਇਸ ਚੀਜ਼ ਦੀ, ਬਹੁਤ ਸੱਟ ਵੱਜੀ। ਇਹਨਾਂ ਕਿਹਾ ਵੀ ਮੇਰੇ ਮੁਰਸ਼ਿਦ ਦੀ ਜਗ੍ਹਾ ਹੋਵੇ ਤੇ ਵੀ ਪਿੰਡ ਦੇ ਢਾਹ ਦੇਣ। ਫਿਰ ਬਾਬਾ ਗੁਰਦੇਵ ਸਿੰਘ ਜੀ ਨੇ ਉਹ ਠਾਠ ਦੀ ਉਸਾਰੀ ਕਰਾਈ, ਉੱਥੇ ਠਾਠ ਦੀ ਉਸਾਰੀ ਕਰਾਈ ਤੇ ਉੱਥੇ ਵੀ ਗੇਟ ਵੀ ਬਣਾਇਆ, ਸਭ ਕੁਝ ਬਣਾਇਆ, ਉੱਥੇ ਵੀ ਪਾਠ ਵੀ ਚੱਲਦੇ ਆ। ਜਦੋਂ ਬਾਬਾ ਜੀ ਨੇ ਭਾਣਾ ਵਰਤਾਇਆ ਸੀ ਭਦੌੜ ਠਾਠ ਦੇ ਵਿੱਚ, ਉਸ ਮੌਕੇ ਕੋਤਰੀ ਪਾਠਾਂ ਦੀ ਵੀ ਹੋਈ ਸੀ, ਕੋਤਰੀ ਪਾਠਾਂ ਦੀ। ਤੇ ਜਿੰਨੇ ਸੀ ਸਹਿਣਾ ਭਦੌੜ ਤੇ ਵੀ ਜਿੰਨੇ ਸੀ ਨਾ ਵੀ ਆਪਣਾ ਬਧਾਤੀ ਪਿੰਡ ਦੇ ਸਾਰੀ ਸੰਗਤਾਂ ਉੱਥੇ ਜਾਂਦੀਆਂ ਸੀ। ਬਹੁਤ ਬਾਬੇ ਦੇ ਰੰਗ ਪਕੜ, ਮੇਰੇ ਪਿਤਾ ਜੀ ਵੀ ਉੱਥੇ ਗਏ ਆ। ਅਤੇ ਬਾਬਾ ਜੀ ਤਿੰਨ ਤਿੰਨ ਮਹੀਨੇ ਰਹਿੰਦੇ ਹੁੰਦੇ, ਤਿੰਨ ਤਿੰਨ ਮਹੀਨੇ ਠਹਿਰਦੇ ਹੁੰਦੇ ਸੀ ਬਾਬਾ ਜੀ ਉੱਥੇ। ਤੇ ਆਪਣੇ ਸਰਦਾਰ ਰਤਨ ਸਿੰਘ ਢੱਟਾਂ ਵਾਲੇ ਤੇ ਵੀ ਉਹ ਵੀ ਤਿੰਨ ਤਿੰਨ ਮਹੀਨੇ ਕਹਿੰਦੇ ਮੈਂ ਬਾਬਾ ਜੀ ਨਾਲ ਰਹਿੰਦਾ ਹੁੰਦਾ ਸੀ ਉੱਥੇ ਭਦੌੜ, ਵੀ ਉੱਥੇ ਬਾਬਾ ਜੀ ਜਦੋਂ ਰਹਿੰਦੇ ਸੀ। ਇਹ ਵੀ ਬਾਬਾ ਜੀ ਦੇ ਜਿਹੜੇ ਬਾਬਾ ਜੀ ਦੇ ਬਚਨ ਸੀ ਨਾ ਜੀ, ਤੇ ਵੀ ਬਾਬਾ ਜੀ ਦੇ ਬਚਨ ਤਿੰਨ ਕਰ ਸੱਤ ਸੀ। ਬਾਬਾ ਜੀ ਜਿਸ ਦਾ ਵੀ ਕੋਈ ਆਇਆ ਜੀ, ਜਿਸ ਦੀ ਕੋਈ ਮੁਰਾਦ ਸੀ, ਬਾਬਾ ਜੀ ਨੇ ਉਹੀ ਪੂਰੀ ਕੀਤੀ। ਫਿਰ ਮਾਤਾ ਨੇ ਚਾਚਾ ਜੀ ਫਿਰ ਬਾਬਾ ਜੀ ਨੂੰ ਕਿਹਾ, ਬੇਨਤੀ ਕੀਤੀ, ਬਾਬਾ ਜੀ ਮੈਂ ਘਰੇ ਪਾਠ ਪ੍ਰਕਾਸ਼ ਕਰਨਾ, ਵੀ ਤੁਸੀਂ ਘਰੇ ਚਰਨ ਪਾਓ। ਫਿਰ ਬਾਬਾ ਜੀ ਘਰੇ ਉਹਦੇ ਚਰਨ ਪਾਉਣ ਗਏ ਜੀ, ਕਿਲ੍ਹੇ ਤੇ ਮਾਤਾ ਕਪੂਰ ਕੌਰ ਦੇ ਘਰੇ ਬਹੁਤ ਵੱਡਾ ਘਰ ਸੀ, ਉੱਥੇ ਗਏ ਮਾਤਾ ਜੀ। ਫਿਰ ਉੱਥੇ ਬਾਬਾ ਜੀ, ਫਿਰ ਹੁਣ ਮਾਤਾ ਨੇ ਬਾਬਾ ਜੀ ਨੂੰ ਦੇਖੋ ਸੋਨੇ ਦੇ ਥਾਲ, ਸੋਨੇ ਦਾ ਥਾਲ, ਸੋਨੇ ਦੀਆਂ ਕੌਲੀਆਂ, ਸੋਨੇ ਦਾ ਗਲਾਸ, ਸੋਨੇ ਦਾ ਚਮਚਾ, ਇਹਦੇ ਨਾਲ ਸਾਰੇ ਵੀ ਬਰਤਨ ਦੇ ਵਿੱਚ ਬਾਬਾ ਜੀ ਨੂੰ ਪ੍ਰਸ਼ਾਦਾ ਛਕਾਇਆ। ਦੇਖੋ ਮਾਤਾ ਸ਼ਾਹ, ਫਿਰ ਬਾਬਾ ਜੀ ਦਾ ਵੀ ਤਿਆਗ ਦੇਖੋ ਦੂਜੇ ਪਾਸੇ। ਤੇ ਫਿਰ ਜਦੋਂ ਬਾਬਾ ਜੀ ਛਕ ਕੇ ਪ੍ਰਸ਼ਾਦਾ, ਫਿਰ ਬਾਬਾ ਜੀ ਜਦ ਬਾਬਾ ਜਾਣ ਲੱਗੇ, ਮਾਤਾ ਨੇ ਉਹ ਰੁਮਾਲੇ ਦੇ ਵਿੱਚੋਂ ਸਾਰਾ ਜੀ ਥਾਲ ਪਾ ਤੇ ਕੌਲੀਆਂ ਪੈਕ ਕਰਕੇ ਬਾਬਾ ਜੀ ਕਹਿੰਦੇ ਵੀ ਲੈ ਕੇ, ਬਾਬਾ ਜੀ ਕਹਿੰਦੇ ਕੀ ਆ ਵੀ ਸਾਧ, ਬਾਬਾ ਸਾਧ ਸਿੰਘ ਕਿਹਾ ਵੀ ਸਾਧ ਖੋਲ, ਖੋਲ ਪਾ ਵੀ ਖੋਲਿਆ ਤਾਂ ਸੋਨੇ ਦੇ ਥਾਲ। ਬਾਬਾ ਜੀ ਕਹਿੰਦੇ ਵੀ ਸਾਡਾ ਮਾਤਾ ਨਾਲ ਕੀ ਤਅੱਲਕ ਆ, ਤੂੰ ਸਾਨੂੰ ਲਾਲਚ 'ਚ ਪਾਉਣੀ ਚਾਹੁੰਦੀ, ਅਸੀਂ ਲਾਲਚ ਨਹੀਂ ਪੈਣਾ। ਫੇਰ ਪਰ ਬਾਬਾ ਉਹ ਬਹੁਤ ਮਿਹਨਤ ਕੀਤੀ ਉਹਨੇ, ਬਾਬਾ ਜੀ ਮੇਰੀ ਤਸ਼ਵੀਰ ਤੇ ਲੈ ਜਾਓ। ਫਿਰ ਬਾਬਾ ਜੀ ਕੋਲ ਨਾਲ ਆਏ ਸੀ। ਉਸ ਤੋਂ ਬਾਅਦ ਵੀ ਕਿੱਥੇ ਗਏ ਕਿੱਥੇ ਨਹੀਂ ਗਏ ਉਹ ਮੈਨੂੰ ਪਤਾ ਸਾਰੀ ਗੱਲ ਦਾ, ਪਰ ਮੈਂ ਉਸ ਚੱਕਰ 'ਚ ਨਹੀਂ ਪੈਣਾ ਚਾਹੁੰਦਾ। ਫਿਰ ਉਹ ਬਾਬਾ ਜੀ ਕੋਲ ਗਏ, ਬਾਬਾ ਜੀ ਨੇ ਉਹਦੇ ਤਿਆਗ ਦਿਖਾਇਆ। ਹਾਂ, ਇਸ ਜਗ ਮੇ ਕੋ ਬਿਰਲਾ ਬ੍ਰਹਮ ਗਿਆਨੀ, ਜੇ ਹਉਮੈ ਮੇਟ ਸਮਾਈ। ਬ੍ਰਹਮ ਕੋਈ ਬਿਰਲਾ ਹੀ ਮਹਾਂਪੁਰਸ਼ ਆ ਜਿਹੜਾ ਕਿ ਹਉਮੈ ਨੂੰ ਸਮਾ ਦਿੰਦਾ, 512 ਅੰਗ ਚ। ਤੇ ਵੀ ਆਪਣੇ ਸੇਵਕ ਕੀ ਆਪੇ ਰਾਖੇ, ਆਪੇ ਨਾਮ ਜਪਾਵੇ, ਜੈ ਜੈ ਕਰਤ ਸੇਵਕ ਕੀ ਤਹ ਤੇ ਉਠ ਧਾਵੇ, ਸੇਵਕ ਕੋ ਨਿਕਟੀ ਹੋਏ ਦਿਖਾਵੇ। 403 ਅੰਗ। ਸੇਵਕ ਨਿਕਟੀ, ਜੇ ਉਹ ਪਿਆਰੇ ਹੁੰਦੇ ਨਾ, ਨਿਕਟੀ ਹੋ ਕੇ ਦਿਖਾਉਂਦੇ, ਉਹਨੇ ਰੱਖਿਆ ਕਰਦਾ। ਜਿੱਥੇ ਹਰ ਅਰਾਧੇ ਤਿੱਥੇ ਹਰ ਮਿੱਤ ਸਹਾਈ। ਜਿੱਥੇ ਉਹਨਾਂ ਅਰਾਧੋਗੇ ਤਿੱਥੇ ਹਰ ਮਿੱਤ ਸਹਾਈ, ਉੱਥੇ ਸਹਾਈ ਹੋਣਗੇ। 677 ਚ। ਸੋ ਸੇਵਕ ਕੀ ਸੇਵਾ ਕਰੇ ਜਿਸ ਕਾ ਹੁਕਮ ਮਨਾਇਸੀ, ਹੁਕਮ ਨ ਹੋਸੀ ਖਸਮ ਕਾ ਮਹਿਲ ਪਾਇਸੀ। ਹਾਂ ਜੀ, ਤੇ ਵੀ ਇਹ ਬਾਬਾ ਜੀ ਨੇ ਫਿਰ ਬਚਨ ਕੀਤੇ ਉਹਨਾਂ ਨੂੰ, ਫਿਰ ਸਾਰਾ ਸਮਝਾਇਆ, ਫਿਰ ਉਸ ਦੇ ਮੁਤਾਬਕ ਉਹ ਪਰਿਵਾਰ ਜੁੜਿਆ ਰਿਹਾ ਜੀ। ਬਹੁਤ ਮਾਤਾ ਕਪੂਰ ਕੌਰ ਅਖੀਰ ਦਮ ਤੱਕ ਨਾਨਕਸਰ ਵੀ ਪ੍ਰਸ਼ਾਦਾ ਲੈ ਕੇ, ਦਾਸ ਵੀ ਦਾ ਉਹਨਾਂ ਦਰਸ਼ਨ ਕੀਤੇ। ਮਾਤਾ ਕਪੂਰ ਦੇ, ਜੋਰਾਵਰ ਸਿੰਘ ਦੇ ਵੀ ਦਰਸ਼ਨ ਕੀਤੇ। ਜੋਰਾਵਰ ਸਿੰਘ ਬਾਬਾ ਜੀ ਨਾਲ ਹੀ ਰਹਿੰਦੇ ਸੀ, ਬਾਬਾ ਜੀ ਨਾਲ ਰਹਿੰਦੇ ਸੀ ਹਰ ਵਕਤ। ਜਿੱਥੇ ਬਾਬਾ ਜੀ ਜਾਂਦੇ ਸੀ, ਜੋਰਾਵਰ ਸਿੰਘ ਨਾਲ ਹੀ ਹੁੰਦੇ ਸੀ। ਉਹਨਾਂ ਕੋਲ ਕਾਰ ਹੁੰਦੀ ਸੀ ਉਸ ਮੌਕੇ, ਕਾਰ ਦੇ ਹੁੰਦੇ ਸੀ, ਉਸ ਮੌਕੇ ਲੈ ਕੇ ਜਾਂਦੇ ਸੀ। ਇਹੀ ਬੇਨਤੀ ਹੈ ਜੀ। ਹੋਰ ਜੇ ਕੋਈ ਗਲਤ ਲੱਗੇ, ਦਾਸ ਖਿਮਾ ਦਾ ਜਾਚਕ ਆਂ। ਅੰਤ ਵਿੱਚ ਫਤਿਹ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।